ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੀ ਹੁਣ ਨਹੀਂ ਹੋਵੇਗੀ ਖੈਰ, ਕਿਉਂਕਿ ਜਲੰਧਰ ਪੁਲਿਸ ਕੱਟ ਰਹੀ ਹੈ ਮੋਟੇ-ਮੋਟੇ ਚਲਾਨ। ਪੰਜਾਬ ਪੁਲਿਸ ਨੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ 47 ਚਲਾਨ ਕੀਤੇ ਨੇ। ਜਲੰਧਰ ਪੁਲਿਸ ਨੇ ਜਨਤਕ ਥਾਵਾਂ ਤੇ ਸ਼ਰਾਬ ਦੀ ਖਪਤ ਨੂੰ ਨੱਥ ਪਾਉਣ ਦੇ ਲਈ ਰਾਤ ਦੀ ਮੁਹਿੰਮ ਚਲਾਈ ਹੈ। ਜਨਤਕ ਸੁਰੱਖਿਆ ਨੂੰ ਤਰਜੀਹ ਦਿੱਤੀ ਹੈ। ਪੁਲਿਸ ਨੇ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੇ ਵਿਰੁੱਧ ਤੇਜ਼ ਯਤਨ ਕੀਤੇ ਨੇ। 185 ਵਾਹਨਾਂ ਦੀ ਇਸ ਦੇ ਵਿੱਚ ਜਾਂਚ ਕੀਤੀ ਗਈ ਹੈ ਤੇ 47 ਲੋਕਾਂ ਦੇ ਮੋਟੇ ਚਲਾਨ ਵੀ ਜਲੰਧਰ ਪੁਲਿਸ ਦੇ ਵੱਲੋਂ ਕੱਟੇ ਗਏ ਨੇ। ਇਹ ਕਾਰਵਾਈ police station division number 4, division number 7 SHO ਦੇ ਵੱਲੋਂ ਕੀਤੀ ਗਈ ਹੈ। ਅਭਿਆਨ ਦਾ ਉਦੇਸ਼ ਵਾਹਨਾਂ ਦੇ ਅੰਦਰ ਸ਼ਰਾਬ ਦੀ ਵਿਕਰੀ ਅਤੇ ਸੇਵਨ ਨੂੰ ਰੋਕਣਾ ਹੈ, ਤਾਂ ਜੋ ਜਨਤਕ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਇਹਨਾਂ ਅਦਾਰਿਆਂ ਦੇ ਆਸ-ਪਾਸ ਕਾਨੂੰਨ ਦੀ ਵਿਵਸਥਾ ਨੂੰ ਬਣਾਈ ਰੱਖਣਾ ਇਸ ਦਾ ਮੁੱਖ ਮੰਤਵ ਹੈ। ਦੱਸ ਦਈਏ, 185 ਵਾਹਨਾਂ ਦੀ ਚੈਕਿੰਗ ਕੀਤੀ ਗਈ ਹੈ। ਕੁੱਲ 47 ਚਲਾਨ ਜਿਹੜੇ ਨੇ ਕੱਟੇ ਗਏ ਨੇ। ਸ਼ਰਾਬ ਪੀ ਕੇ ਗੱਡੀ ਚਲਾਉਣ ਦੇ 11 ਚਲਾਨ ਜਿਹੜੇ ਨੇ ਕੱਟੇ ਗਏ ਨੇ। ਇਸ ਤੋਂ ਬਿਨਾਂ ਸਹੀ ਨੰਬਰ ਪਲੇਟ ਨਾ ਹੋਣ ਦੇ ਚੱਕਰ 'ਚ ਦੋ ਪਹੀਆ ਵਾਹਨ ਜਿਹੜੇ ਨੇ, ਉਹਨਾਂ ਦੇ ਵੀ ਚਲਾਨ ਕੱਟੇ ਗਏ ਨੇ। ਟੋਟਲ 8 ਚਲਾਨ ਕੱਟੇ ਗਏ ਨੇ। ਹੈਲਮਟ ਦੇ 12 ਚਲਾਨ ਕੱਟੇ ਗਏ ਨੇ। ਟ੍ਰਿਪਲ ਰਾਈਡਿੰਗ ਦੇ 7 ਚਲਾਨ, ਕਾਲੀ ਫਿਲਮ ਦੇ 3 ਚਲਾਨ ਅਤੇ ਦਸਤਾਵੇਜ਼ਾਂ ਦੀ ਘਾਟ ਹੋਣ ਦੇ ਕਰਕੇ 6 ਵਾਹਨ ਜਿਹੜੇ ਨੇ ਜ਼ਬਤ ਕੀਤੇ ਗਏ ਨੇ। ਤਾਂ ਲਗਾਤਾਰ ਜਲੰਧਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਹੁਣ ਜੇਕਰ ਸ਼ਰਾਬ ਪੀ ਕੇ ਗੱਡੀ ਚਲਾਓਗੇ ਜਾਂ ਫਿਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਮੋਟਾ ਚਲਾਨ ਕੱਟ ਸਕਦਾ ਹੈ। ਇਸ ਪੂਰੇ ਮੁਹਿੰਮ ਦੇ ਬਾਰੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਉਂਦੇ ਹਾਂ।
As you all know, Jalandhar Commissionerate is fully committed in making the streets safe and also takes strict action against traffic rule violators. As part of this commitment, a special drive focused on cracking down on consumption of liquor in public places and also against drink and drive was organized on 16th and 18th between 8 PM and 11 PM. ਇਸ ਡਰਾਈਵ ਦੌਰਾਨ SHOs, ERS ਅਤੇ ਫੀਲਡ ਮੀਡੀਆ ਟੀਮ ਵੱਲੋਂ ਡਿਵੀਜ਼ਨ 4 ਅਤੇ ਡਿਵੀਜ਼ਨ 7 ਦੇ ਏਰੀਏ ਵਿੱਚ ਵੱਖ-ਵੱਖ ਜਗ੍ਹਾ ਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ, ਜਿਸ ਦੌਰਾਨ ਕੁੱਲ 185 ਵਹੀਕਲਸ ਚੈੱਕ ਕੀਤੇ ਗਏ, ਜਿਨ੍ਹਾਂ ਵਿੱਚੋਂ 47 ਚਲਾਨਸ ਕੀਤੇ ਗਏ, 11 ਡਰਿੰਕ ਐਂਡ ਡਰਾਈਵ ਦੇ, 12 ਬਿਨਾਂ ਹੈਲਮਟ ਦੇ, 8 ਬਿਨਾਂ number plate, 7 triple riding, 3 illegal black film ਅਤੇ 6 ਜਿਨ੍ਹਾਂ ਦਾ ਵੈਲਿਡ ਡਾਕੂਮੈਂਟਸ ਨਹੀਂ ਸੀ, ਉਹਨਾਂ ਨੂੰ ਇੰਪਾਊਂਡ ਕੀਤਾ ਗਿਆ। ਮੈਂ ਪਬਲਿਕ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ, ਕਿਰਪਾ ਕਰਕੇ ਟ੍ਰੈਫਿਕ ਰੂਲਸ ਦਾ ਪਾਲਣਾ ਕਰੋ, ਸ਼ਰਾਬ ਪੀ ਕੇ ਗੱਡੀ ਨਾ ਚਲਾਇਓ ਅਤੇ safe.
Bureau report, On Point.